ਸਤਿ ਸ਼੍ਰੀ ਅਕਾਲ, ਪਟਿਆਲਾ ਲਾਈਵ ਦੇਖਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸ਼ਹਿਬਾਜ਼ ਖ਼ਾਨ। ਨਵਾਬ ਮੁਹੰਮਦ ਸੇ਼ਰ ਖ਼ਾਨ ਮਲੇਰਕੋਟਲਾ ਦੇ ਪੁਰਾਣੇ ਕਿਲੇ ਨੇੜੇ ਨਾਭਾ ਰੋਡ ਪੁਲ ਵਿਖੇ ਨਮਕੀਨ ਅਤੇ ਮਿੱਠੇ ਚਾਵਲਾਂ ਦਾ ਲੰਗਰ ਲਗਾਇਆ ਗਿਆ। ਲੰਗਰ ਕਮੇਟੀ ਦੇ ਪ੍ਰਧਾਨ ਮੁਹੰਮਦ ਅਕਬਰ ਅਤੇ ਮੈਂਬਰਾਂ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਨੂੰ ਜੂਨ ਮਹੀਨੇ ਅੱਤ ਦੀ ਗਰਮੀ ਵਿੱਚ ਰਾਹਗੀਰਾਂ ਨੂੰ ਲੰਗਰ ਛਕਾਇਆ ਜਾਂਦਾ ਹੈ ਅਤੇ ਅੱਲਾ ਪ੍ਰਮਾਤਮਾ ਨੂੰ ਖੁਸ਼ ਕਰਨ ਲਈ ਅਤੇ ਸਮੂਹ ਮੈਂਬਰਾਂ ਦੀ ਦੇਖ ਰੇਖ ਹੇਠ ਨਮਕੀਨ ਅਤੇ ਮਿੱਠੇ ਚਾਵਲਾਂ ਦਾ ਪਿਛਲੇ 40 ਸਾਲਾਂ ਤੋਂ ਲਗਾਤਾਰ ਲੰਗਰ ਲਗਾਇਆ ਗਿਆ ਹੈ। ਮੈਂਬਰਾਂ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ। ਮਲੇਰਕੋਟਲਾ ਤੋਂ ਸ਼ਹਿਬਾਜ਼ ਖ਼ਾਨ, ਪਟਿਆਲਾ ਲਾਈਵ।
ਨਾਮ ਹੈ ਜੀ ਆਪਣਾ?
ਮੇਰਾ ਨਾਮ ਅੱਛੂ ਹੈ ਜੀ।
ਇਹ ਭੰਡਾਰਾ ਕਿਹੜੀ ਜਗ੍ਹਾ ਤੇ ਲਗਾਇਆ ਗਿਆ ਤੁਸੀਂ?
ਇਹ ਭੰਡਾਰਾ ਜੀ ਨਾਭਾ ਰੋਡ ਤੇ ਕਿਲ੍ਹਾ ਰਹਿਮਤਗੜ੍ਹ ਪੁਲਾਂ ਦੇ ਉੱਤੇ।
ਕਿੰਨਾ ਕੁ ਆਵਾਜਾਈ ਰਹਿੰਦੀ ਇੱਥੇ?
ਆਵਾਜਾਈ ਸਾਰੀ ਆ, ਨਾਭਾ ਰੋਡ ਇੱਧਰ ਆ, ਕਿਲ੍ਹਾ ਲੱਗਦਾ ਨਾਲ ਨਵਾਬ ਸਾਹਿਬ ਦਾ।
ਕਿੱਥੋਂ ਕਿੱਥੋਂ ਮਤਲਬ ਲੋਕ ਲੰਗਰ ਛਕਣ ਆਉਂਦੇ ਨੇ?
ਆਹ ਸਾਰੇ ਪਿੰਡਾਂ ਦੇ ਇੱਧਰ ਲਾਂਗੜੀਆਂ, ਅਮਰਗੜ੍ਹ, ਥੋਆ, ਥੋਈ, ਬਿੰਜੋਕੀ, ਇਹ ਸਾਰੇ ਇੱਥੇ ਲੋਕ ਲੰਘਦੇ ਨੇ, ਆਪਦਾ ਖਾ ਪੀ ਕੇ ਜਾਂਦੇ ਨੇ ਭਾਈ ਆਪਦਾ।
ਰੱਬ ਅੱਗੇ ਕੀ ਅਰਦਾਸ ਕਰੀਏ ਤੁਸੀਂ?
ਰੱਬ ਅੱਗੇ ਦੁਆ ਕਰੀਏ ਵੀ ਕੋਈ ਹਾਦਸਾ ਨਾ ਹੋ ਜਾਵੇ ਕਿਤੇ ਵੀ ਰੋਡ ਦੇ ਉੱਤੇ। ਸਾਰੇ ਭੈਣ ਭਾਈਆਂ ਦੇ ਸਹਿਯੋਗ ਨਾਲ ਲਾਇਆ ਜਾਂਦਾ ਇਨਸ਼ਾਅੱਲਾ।
ਚੌਲਾਂ ਦੇ ਕਿੰਨੇ ਕੁ ਦੇਗੇ ਕੱਢੇ ਜਾਂਦੇ ਨੇ ਹਰ ਸਾਲ?
ਚੌਲਾਂ ਦੇ ਭਾਈ 25 ਤੋਂ 30 ਤੱਕਰ ਕੱਢੇ ਜਾਂਦੇ ਨੇ, ਮਿੱਠੇ, ਨੂਣ ਵਾਲੇ, ਗੁੜ ਵਾਲੇ, ਸਾਰੇ ਕੱਢੇ ਜਾਂਦੇ ਨੇ, ਸਾਰੇ ਮੇਰੇ ਭਾਈ ਖਾ ਕੇ ਜਾਂਦੇ ਨੇ।
ਇਹ ਸਹਿਯੋਗ ਸਾਰੇ ਧਰਮਾਂ ਦੇ ਲੋਕਾਂ ਦਾ ਹੁੰਦਾ ਹੈ?
ਸਾਰੇ ਧਰਮ, ਇਹਦੇ ਵਿੱਚ ਕੋਈ ਜਾਤੀ ਉਹ ਨਹੀਂ ਹੈਗਾ, ਬਿਲਕੁਲ ਸਾਰੇ ਧਰਮਾਂ ਦੇ ਨਾਲ ਸਾਡੇ ਖੜ੍ਹੇ ਹੁੰਦੇ ਨੇ, ਸਾਰੇ ਧਰਮਾਂ ਦੀ ਖਾ ਕੇ ਜਾਂਦੇ ਨੇ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਚੱਲਦਾ ਜੀ ਇਹ ਭੰਡਾਰਾ?
ਇਹ 12 ਵਜੇ ਤੋਂ ਲਾ ਕੇ 4:30 ਵਜੇ ਤੱਕ ਚੱਲਦਾ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਮੁਹੰਮਦ ਅਕਬਰ।
ਅੱਛਾ, ਅੱਜ ਕਿਹੜਾ ਭੰਡਾਰਾ ਲਾਇਆ ਸੀਗਾ, ਵੀ ਕੀ ਕਹਿਣਾ ਚਾਹੋਗੇ ਤੁਸੀਂ?
ਜਿਹੜਾ ਭੰਡਾਰਾ ਲਾਇਆ ਜੀ, ਇਹ ਅੱਲਾ ਦੀ ਰਜ਼ਾ ਵਾਸਤੇ ਲਾਇਆ ਔਰ ਕਿਲ੍ਹਾ ਰਹਿਮਤਗੜ੍ਹ ਮਲੇਰਕੋਟਲਾ ਵਿੱਚ ਲਗਾਇਆ ਇਹ ਨਾਲੇ ਦੇ ਉੱਤੇ, ਠੀਕ ਹੈ ਨਾ। ਸਾਰੇ ਭਾਈਆਂ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ ਇਹ। ਕਿਸੇ ਧਰਮ ਦਾ ਨਹੀਂ ਹੈਗਾ, ਕਿਸੇ ਜਾਤੀ ਦਾ ਨਹੀਂ ਹੈਗਾ, ਹਰ ਇੱਕ ਬੰਦਾ ਇਹਦੇ ਵਿੱਚ ਸਹਿਯੋਗ ਦਿੱਤਾ ਸਾਰੇ ਬੰਦਿਆਂ ਨੇ। ਔਰ
ਕਿੰਨੇ ਸਾਲਾਂ ਤੋਂ ਲਗਾਇਆ ਜਾ ਰਿਹਾ ਹੈ?
ਇਹਨੂੰ ਹੋ ਗਈ ਤਕਰੀਬਨ 40 ਸਾਲ ਤੋਂ ਪਲੱਸ ਹੋ ਗਈ ਸਾਨੂੰ। ਪਹਿਲਾਂ ਸਾਡੇ ਹੋਰ ਸੀਗੇ ਦੋਸਤ ਮਿਲਣ ਵਾਲੇ, ਸਮਝ ਲਓ ਸਾਡੇ ਤੋਂ ਬੜੇ, ਉਹ ਲਾਉਂਦੇ ਹੁੰਦੇ ਸੀਗੇ। ਫਿਰ ਹੁਣ ਅੱਲਾ ਨੇ ਸਾਨੂੰ ਸਮਝ ਲਓ ਵੀ ਚੁਣਿਆ, ਅਸੀਂ ਲਾਉਂਦੇ ਹਾਂ। ਬਾਕੀ ਸਾਡੇ ਤੋਂ ਬਾਅਦ ਹੋਰ ਆਉਂਦੇ ਰਹਿਣਗੇ ਜੀ ਬੰਦੇ, ਇਹ ਤਾਂ ਚੱਲੀ ਜਾਣਾ, 40 ਸਾਲਾਂ ਤੋਂ ਚੱਲ ਰਿਹਾ ਜੀ।
ਇਹ ਕਾਹਦਾ ਲੰਗਰ ਲਾਇਆ ਸੀ ਜੀ?
ਇਹ ਚੌਲਾਂ ਦਾ ਜੀ, ਮਿੱਠੇ ਚੌਲਾਂ ਦਾ ਜੀ, ਨਮਕੀਨ ਚੌਲਾਂ ਦਾ, ਵਿੱਚ ਗੁੜ ਵਾਲੇ ਵੀ ਸੀਗੇ ਜੀ। ਸਾਰੇ ਸਮਝ ਲਾ ਆਉਣ ਜਾਣ ਵਾਲੇ ਬੰਦੇ ਰਸਤੇ ਵਿੱਚ, ਪਿੰਡਾਂ ਦੇ ਲੋਕ, ਹਰ ਜਾਤੀ ਦਾ ਬੰਦਾ ਖਾ ਕੇ ਗਿਆ, ਕਿਸੇ ਨਾਲ ਕੋਈ ਨਾਰਾਜ਼ਗੀ ਵਾਲੀ ਗੱਲ ਨਹੀਂ ਹੈਗੀ। ਸਭ ਨਾਲ ਸਾਰੇ ਬੰਦਿਆਂ ਨੇ ਖੁਸ਼ ਹੋ ਕੇ ਭੰਡਾਰਾ ਕੀਤਾ ਹੈ, ਸਾਰਿਆਂ ਦਾ ਸਹਿਯੋਗ ਆ ਇਹਦੇ ਵਿੱਚ।